ਲੰਮੇ ਸਮੇਂ ਤੋਂ ਕਿਸਾਨੀ ਮੰਗਾਂ ਬਾਰੇ ਸੰਘਰਸ਼ ਕਰ ਰਹੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦਰਮਿਆਨ ਅੱਜ ਛੇਵੇਂ ਗੇੜ ਦੀ ਗੱਲਬਾਤ ਚੰਡੀਗੜ੍ਹ ਦੇ Mahatma Gandhi Institute of Public Administration ਵਿਖੇ ਸ਼ਾਮ ਨੂੰ 6 ਵਜੇ ਹੋਣ ਜਾ ਰਹੀ ਹੈ। ਤਾਂ ਇਸ ਤੋਂ ਪਹਿਲਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਅਤੇ ਮਨਜੀਤ ਸਿੰਘ ਰਾਏ ਸੈਕਟਰ 26 ਦੇ ਇਸ ਇੰਸਟੀਚਿਊਟ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਥੋੜੀ ਦੇਰ ਬਾਅਦ ਇਹ ਮੀਟਿੰਗ ਸ਼ੁਰੂ ਹੋਏਗੀ। ਤਾਂ ਇਸ ਤੋਂ ਪਹਿਲਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਉਹ ਮੀਟਿੰਗ ਦੇ ਵਿੱਚ ਕੀ ਹੋਇਆ ਹੈ ਜਾਂ ਕੀ ਨਹੀਂ ਹੋਇਆ ਹੈ, ਇਸ ਬਾਰੇ ਮੀਟਿੰਗ ਖਤਮ ਹੋਣ ਤੋਂ ਬਾਅਦ ਹੀ ਗੱਲ ਕਰਨਗੇ।
ਕਿ ਕਿਸਾਨ ਦੀ ਫਸਲ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ ਗੜੇਮਾਰੀ ਨਾਲ, ਹਨੇਰੀ ਨਾਲ, ਉਹ ਫਿਰ ਬੀਜਦਾ, ਖੇਤ ਨੂੰ ਵਾਹੁੰਦਾ, ਫਿਰ ਆਸ਼ਾ ਕਰਦਾ ਕਿ ਮੇਰੀ ਰਹਿ ਗੁਜ਼ਰ ਇੱਥੋਂ ਚੱਲੇਗੀ। ਸੋ ਉਸ ਆਸ਼ਾ ਦੇ ਨਾਲ ਹੀ ਜਿਹੜੀ ਭਾਰਤ ਸਰਕਾਰ ਨਾਲ ਛੇਵੇਂ ਦੌਰ ਦੀ ਮੀਟਿੰਗ ਹੈ, ਉਹਦੇ ਵਿੱਚ ਸ਼ਾਮਲ ਹੋਣ ਲਈ ਕਿਸਾਨ ਮਜ਼ਦੂਰ ਮੋਰਚਾ ਦਾ ਇਹ ਜਿਹੜਾ ਵਫਦ ਹੈ ਉਹ ਆ ਗਿਆ ਹੈ, ਪਹੁੰਚ ਗਿਆ ਤੇ ਐਸਕੇਐਮ ਨਾਨ ਪੋਲੀਟੀਕਲ ਵਾਲੇ ਸਾਥੀ ਵੀ ਆ ਰਹੇ ਨੇ। ਸੋ ਅੱਜ ਇਹ ਜਿਹੜੀ ਮੀਟਿੰਗ ਹੈ ਛੇਵੇਂ ਦੌਰ ਦੀ ਭਾਰਤ ਸਰਕਾਰ ਦੇ ਮੰਤਰੀਆਂ ਨਾਲ ਹੋਵੇਗੀ।
ਅੱਜ ਕੇਂਦਰੀ ਖੇਤੀਬਾੜੀ ਮੰਤਰੀ ਆ ਰਹੇ ਨੇ, ਉਹਨਾਂ ਦੇ ਆਉਣ ਦੇ ਨਾਲ ਤੁਹਾਨੂੰ ਕੀ ਭਰੋਸਾ ਲੱਗਦਾ ਹੈ, ਅੱਜ ਦੀ ਮੀਟਿੰਗ 'ਚ ਕੀ ਵੱਖਰਾ ਹੋ ਸਕਦਾ ਹੈ?
ਮੈਂ ਕਹਿੰਦਾ ਤੁਸੀਂ ਸੁਣ ਲਿਆ ਰਾਏ ਸਾਹਿਬ ਨੂੰ, ਖੇਤੀਬਾੜੀ ਮੰਤਰੀ ਦਾ ਦੇਖੋ ਬਿਆਨ ਆਇਆ ਪੋਜ਼ਿਟਿਵ ਆ, ਔਰ ਬਾਕੀ ਤੁਹਾਨੂੰ ਅਸੀਂ ਮੀਟਿੰਗ ਤੋਂ ਬਾਅਦ ਗੱਲ ਕਰਾਂਗੇ। ਧੰਨਵਾਦ, ਬੜੀ ਮਿਹਰਬਾਨੀ।
ਟੀਵੀ।